ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਛੋਟੇ ਘਰ ਦੇ ਵਿੱਚ ਜੰਟੇ ਬਾਈ ਕੇ ਘਰੇ। ਤੇ ਮਿੱਤਰੋ ਜਾਨਵਰ ਬਾਈ ਹੁਣਾਂ ਦੇ ਕੋਲੇ ਚਾਰ ਪੰਜ ਪੰਜ ਜਾਨਵਰ, ਪੰਜੇ ਸੁਪਰਸਟਾਰ, ਤੇ ਤੁਹਾਡੇ ਜਿਹੜਾ ਜਾਨਵਰ ਜੱਚ ਜੂਗਾ ਬਾਈ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਆ। ਦੋ ਝੋਟੀਆਂ ਦਿਖਾਉਣੀਆਂ, ਪਲੂਣ ਕੱਟੀਆਂ ਸੂਈਆਂ, ਤੇ ਇੱਕ ਵਿਖਾਉਣੀ ਆ ਤੁਹਾਨੂੰ ਮਿੱਤਰੋ ਮੈਂ ਵੈੜ, ਤੇ ਦੋ ਝੋਟ ਜਾਨਵਰ ਹੋਰ ਦਿਖਾਉਣੇ, ਇੱਕ ਹੋਰ ਪਹਿਲਾਂ ਝੋਟੀ ਹੋਈ ਆ। ਤਿੰਨ ਜਾਨਵਰ ਹੋਣਗੇ ਟੋਟਲ ਮਿੱਤਰੋ, ਤਿੰਨੇ ਹੀ ਸੂਏ ਸਵਾਏ ਹੋਣਗੇ, ਤੇ ਇੱਕ ਵੈੜ ਗੱਭਣ ਹੋਊਗੀ ਤੇ ਇੱਕ ਵੈੜ ਤੋਕੜ ਹੋਊਗੀ। ਸਾਰੀ ਜਾਣਕਾਰੀ ਲੈ ਲੈਂਦੇ, ਆਜੋ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ। ਹੋਰ ਬਾਈ ਫਿਰ ਸਿਹਤਾਂ ਦੇ ਪਰਿਵਾਰ ਚਲੋ ਸ਼ੁਕਰ ਆ ਬਾਈ।
ਵਧੀਆ ਬਈ, ਫਿਰ ਬਹੁਤ ਵਧੀਆ ਜੀ।
ਅੱਛਾ, ਨਾਮ ਜੰਟਾ ਤੇ ਤੇਰਾ ਨਾਮ ਆ ਹਰਪ੍ਰੀਤ।
ਹਾਂਜੀ ਹਾਂਜੀ।
ਹਰਪ੍ਰੀਤ ਬਾਈ, ਆਹ ਝੋਟੀ ਬਾਰੇ ਦੱਸੀ ਕੀ ਡਿਟੇਲ।
ਇਹਨੂੰ ਅੱਜ ਬਈ ਤੀਜਾ ਦਿਨ ਆ ਸੂਈ ਨੂੰ।
ਤੀਜਾ ਦਿਨ, ਠੀਕ ਆ ਬਾਈ।
ਹਾਂ, ਤੀਜਾ ਦਿਨ।
ਦੁੱਧ ਕਿੰਨੇ ਦੇ ਚੱਲਦੀ ਬਾਈ?
ਇਹ ਹੈਗਾ ਅੱਠ ਲੀਟਰ ਬੋਲਾ ਇਹਦੇ ਥੱਲੇ, ਅੱਠ ਮਣ ਦਾ, ਨੌ ਮਣ ਦਾ।
ਠੀਕ ਆ ਬਾਈ। ਤੇ ਕੱਟ ਬੱਚਾ ਇਹਦੇ ਮਗਰ ਕਿਹੜਾ ਆ ਗਿਆ ਬਾਈ?
ਹਾਂ, ਬੱਚਾ ਇਹਦੇ ਮਗਰ ਕੱਟਾ ਆ ਗਿਆ ਬਈ।
ਕਿਹੜਾ ਵਾ ਵੀਰੇ?
ਆਹ ਬੱਚਾ ਹੈ।
ਆਹ ਬੱਚਾ ਜੀ, ਠੀਕ। ਚੋਣ ਚਾਣ ਕਿਵੇਂ ਲੱਗਾ ਵੀਰੇ?
ਬਈ, ਬਹੁਤ ਪੋਲੀ, ਬਹੁਤ।
ਧਾਰ ਧੂਰ ਓਕੇ ਜਮਾ? ਅੱਛਾ, ਕੀ ਰੇਟ ਰਹੂਗਾ ਵੀਰੇ?
ਇਹਦਾ ਅਠਾਸੀ ਹਜ਼ਾਰ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਬਸ ਦੇਣ ਲੈਣ ਵਾਲੀਆਂ ਗੱਲਾਂ ਕਰਦੇ ਨਵੇੜ ਦੀ।
ਬਸ ਸੌ ਕਿਲੋਮੀਟਰ ਬਾਅਦ ਪਹੁੰਚ ਜਾ ਪਚਾਸੀ ਹਜ਼ਾਰ ਚ।
ਪਚਾਸੀ ਹਜ਼ਾਰ ਦੇ ਵਿੱਚ ਤਿੰਨ ਉਹ ਕੱਢਦੀ ਹੈ, ਫਿਰ ਤਾਂ ਬਿਆਸੀ ਵਾਲਾ ਭਾਈ ਰਹਿ ਗਿਆ।
ਹਾਂ, ਖੋਲ।
ਹੂੰ, ਠੀਕ ਹੈ ਬਈ, ਤੋਰੀ ਬਾਈ। ਕੱਟੀ ਵੀ ਚੰਗੀ ਹੈ ਫਿਰ, ਹੁਣ ਤੈਨੂੰ ਕੀ ਕਹੀਏ ਲੋਕ।
ਚਾਰ ਦੰਦ ਦਾ ਮੂੰਹ।
ਚਾਰ ਦੰਦ ਆ ਹੈ। ਹੂੰ, ਖਰੀ ਆ ਯਾਰ, ਲੇਵੇ ਲੂਵੇ ਵੱਲੋਂ ਵੀ ਕੱਟੀ ਹਨਾ।
ਬਹੁਤ ਖਰੀ ਆ, ਚੋਈ ਦੀ ਵੀਡੀਓ ਆ।
ਹੂੰ, ਹੂੰ, ਵਾਕਈ ਬਈ ਚਵਾਈ ਹੋਈ ਹੋਈ ਆ ਬਈ ਇਹਨਾਂ ਦੀ, ਉਸ ਹਿਸਾਬ ਤੇ ਜੱਜਮੈਂਟ ਕਰਨੀ ਆ ਤੁਸੀਂ। ਹਾਂ, ਧਾਰ ਧੂਰ ਚੰਗੀ ਆ ਹੈ ਵੀਰੇ।
ਹਾਂ ਹਾਂ, ਚਵਾਈ ਤਿੰਨਾਂ ਪਸ਼ੂਆਂ ਦੀ ਬਹੁਤ ਚੰਗੀ ਲੱਗੀ ਆ।
ਹੂੰ, ਦੁੱਧ ਦਸ ਗਿਆਰਾਂ ਕਿਲੋ ਦੇ ਜੂ ਬਾਈ।
ਬਈ ਆਰਾਮ ਨਾਲ, ਜੇ ਪੰਜ ਦਿਨ ਮੇਰੇ ਕੋਲ ਰਹਿ ਗਈ, ਹੋ ਸਕਦਾ ਗਿਆਰਾਂ ਬਾਰਾਂ ਕਿਲੋ ਕਰ ਦੇ।
ਹੂੰ, ਤੂੰ ਪੰਜ ਦਿਨ ਰੱਖ ਕੇ ਕੀ ਲੈਣਾ ਜਾਣ ਦੇ। ਹਾਂ ਯੂਸ। ਅੱਛਾ ਬਈ, ਆਹ ਕੱਟੀ ਬਾਰੇ ਦੱਸੀ।
ਇਹ ਦੋ ਦੰਦ ਆ।
ਦੋ ਦੰਦ ਦਾ।
ਹਾਂ,
ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ ਵੀਹ ਦਿਨਾਂ ਦੇ ਨੇੜੇ।
ਠੀਕ ਹੈ। ਬੱਚਾ ਇਹਦਾ ਕਿਹੜਾ ਵੀਰੇ?
ਬੱਚਾ ਉਹ ਖੜਾ ਕੱਟਾ ਇਹਦੇ ਨਾਲ।
ਕੱਟਾ। ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਬਈ ਯਾਰ?
ਇਹ ਥੱਲੇ ਅੱਠ ਕਿਲੋ ਪੂਰਾ ਪੂਰਾ।
ਕੰਡੇ ਵਾਲਾ। ਚੋਣ ਚਾਣ ਨੂੰ ਠੰਡੀ ਆ ਬਈ?
ਪੂਰੀ ਪੂਰੀ ਠੰਡੀ ਆ ਬਈ।
ਮੈਂ ਹੀ ਭਾਲੇ ਦੀ ਥੱਲੇ, ਮੈਂ ਸੁਣਿਆ ਤਾਂ ਐ ਹੀ ਭਾਲੇ ਦੀ ਥੱਲੇ।
ਲੈ ਆਏ ਤਾਂ ਸੀਲ ਆ।
ਹੂੰ, ਨਹੀਂ ਠੀਕ ਹੈ ਬਈ, ਓਕੇ ਹੋ ਗਿਆ।
ਹਾਂ
ਝੋਟੀ ਵਾਕਈ ਚੰਗੀ, ਲੇਵਾ ਲੂਆ ਵੀ ਖਰਾ ਹਨਾ।
ਹਾਂ, ਇਹਦਾ ਵੀ ਅਠਾਸੀ ਹਜ਼ਾਰ ਮੁੱਲ ਆ, ਪਚਾਸੀ ਹਜ਼ਾਰ ਦੀ।
ਇਹ ਕਿੰਨੇ ਦੀ ਬਾਈ? ਸੌ ਕਿਲੋਮੀਟਰ ਇਹ ਵੀ।
ਇਹ ਵੀ ਸੌ ਕਿਲੋਮੀਟਰ ਬਾਹਰ।
ਠੀਕ ਆ ਬਾਈ ਫਿਰ ਯਾਰ। ਲੈ ਤੇ ਮੂੰਹ ਕਿਵੇਂ ਹੁਣ, ਚਾਰ ਦੰਦ ਕਿ ਦੋਂਦੀ?
ਇਹ ਦੋ ਦੰਦ ਆ।
ਦੋ ਦੰਦ, ਠੀਕ ਆ ਬਾਈ। ਲੈ ਕਿੱਡੀ ਸੋਹਣੀ ਆ ਥੱਲੋਂ ਯਾਰ। ਲਿਆ ਬਾਈ ਮੋੜ ਦੇ, ਇਹਦਾ ਬੱਚਾ ਹੀ ਆ ਹਨਾ। ਹੂੰ, ਦੂਜੇ ਤੁਹਾਨੂੰ ਵਧੀਆ ਮੈਂ ਬਣ ਜਾਣਾ ਬਾਈ ਇਹਨੇ ਯਾਰ। ਹੂੰ।
ਨਹੀਂ ਠੀਕ ਆ ਬਈ। ਕਿੰਨੇ ਦੀ ਬਈ ਇਹ?
ਇਹਦਾ ਮੁੱਲ ਅਠਾਸੀ ਜਾਂ ਪਚਾਸੀ ਹਜ਼ਾਰ, ਸੌ ਕਿਲੋਮੀਟਰ ਵਾਟ।
ਤੇ ਆਹ ਡੱਬੀ ਵੈੜ ਬਾਰੇ ਦੱਸੀ ਬਈ।
ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਆ ਬਈ।
ਵੈੜ ਦੇ?
ਹਾਂ।
ਹਜੇ ਤਾਂ ਅੱਜ ਹੋਈ ਆ ਛੱਬੀ, ਪੱਚੀ ਆ ਹਨਾ, ਦਸ ਦਿਨ ਪਏ ਆ ਹਜੇ।
ਪੱਚੀ ਪੱਚੀ ਤਰੀਕ ਆ, ਦਸ ਦਿਨ ਪਏ।
ਬੰਦ ਥੱਲੋਂ ਦਾ ਪਲਾਟ ਲਾ ਦੂ ਫਿਰ।
ਹਾਂ।
ਦੂਜਾ ਸੂਆ ਕਿ ਪਹਿਲਣ ਬਈ?
ਇਹ ਪਹਿਲਣ ਬਈ।
ਫਲੂਣ ਆ ਹੈ।
ਹਾਂ, ਪਲੂਣ।
ਠੀਕ ਆ ਬਈ, ਓਕੇ। ਹੂੰ, ਫਾਰਮ ਵਾਲੀ ਆ ਹੈਂ?
ਹਾਂ।
ਠੀਕ ਆ ਯਾਰ ਬਈ, ਨਹੀਂ ਚੰਗੀ ਆ ਵਾਕਈ ਬਈ।
ਬਹੁਤ ਚੰਗੀ ਵੱਛੀ ਆ।
ਵੱਡੀ ਵੱਡੀ ਵੀ ਆ ਯਾਰ, ਕੋਈ ਛੋਟੀ ਨਹੀਂ ਹੈ ਨਾ।
ਹਾਂ।
ਹੂੰ, ਵੱਛੀ ਦੁੱਧ ਤਾਂ ਦੇ ਜੂਗੀ ਬਈ ਵੀਹ ਕਿਲੋ ਯਾਰ।
ਆਰਾਮ ਨਾਲ ਬਈ।
ਥੱਲੋਂ ਵੇਖੀ ਬਣਦੀ ਹੈ।
ਬਹੁਤ ਬਣੂਗੀ ਬਈ ਹਲੇ ਤਾਂ।
ਹੂੰ, ਇਹ ਕਿੰਨੇ ਦੀ ਦੇ ਦੇਂਗੇ ਯਾਰ?
ਇਹਦਾ ਮੁੱਲ ਛਿਆਹਠ ਹੈ, ਇਹਦੇ ਚੌਂਹਠ ਹਜ਼ਾਰ ਸੌ ਕਿਲੋਮੀਟਰ ਬਾਅਦ ਪਹੁੰਚ ਜੂਗੀ।
ਠੀਕ ਆ ਯਾਰ ਫਿਰ ਬਾਈ ਯਾਰ ਹਨਾ, ਕੀ ਮਾੜੀ ਆ ਯਾਰ ਬਈ, ਹਜੇ ਦਸਾਂ ਦਿਨਾਂ ਨੂੰ ਵੱਛੀ ਨੇ ਨਾ ਪੂਰੀ ਥੱਲੋਂ ਕੋਕਾ ਬਣ ਜਾਣਾ ਹਨਾ ਬਾਈ।
ਹਾਂ।
ਹੂੰ, ਨਹੀਂ ਠੀਕ ਆ ਬਾਈ, ਤੇ ਮੰਡੀ ਮੁੰਡੀ ਚਲੀ ਜਾਵੇ ਐਤਵਾਰ ਨੂੰ ਤਾਂ ਗਿੱਧੇ ਪੈ ਜਾਣਗੇ ਇਹਦੇ ਹਨਾ।
ਹਾਂ।
ਹੂੰ, ਠੀਕ ਆ ਬਾਈ ਯਾਰ। ਤੇ ਜੇ ਸੋਚੀਏ ਤਾਂ ਇਹੋ ਜਿਹੀ ਵੈੜ ਪੰਜਾਹ ਹਜ਼ਾਰ ਨੂੰ ਤੋਕੜ ਗੱਭਣ ਕਰਕੇ ਹੀ ਵਿਕ ਜਾਂਦੀ ਬਾਈ।
ਹਾਂ, ਵਿਕ ਜਾਂਦੀ ਬਈ।
ਹੂੰ, ਚੰਗੀ ਆ ਵੱਛੀ ਬਾਈ, ਵਾਕਈ ਬਣੂ ਬਣੂਗੀ ਚੰਗੀ ਥੱਲੋਂ। ਅੱਛਾ ਬਾਈ, ਆਹ ਚਾਰ ਨੰਬਰ ਵਾਲੀ ਝੋਟੀ ਪਈ।
ਇਹ ਬਈ ਇਹਨੂੰ ਵੀ ਵੀਹ ਕੁ ਦਿਨ ਹੋਏ ਸੂਈ ਨੂੰ।
ਬੱਚਾ ਇਹਦਾ ਬਾਈ?
ਬੱਚੇ ਦਾ ਮਗਰ ਉਹ ਕੱਟਾ ਖੜਾ।
ਠੀਕ ਆ ਬਾਈ।
ਹਾਂ।
ਇਹਦੇ ਫਿਰ ਸਾਖ ਹੈ ਥਣ ਦੇ ਨਾਲ ਇੱਕ?
ਹਾਂ ਹਾਂ, ਚਰਾਗ।
ਹੂੰ, ਇਹ ਫਿਰ ਕਿਵੇਂ ਚੱਲਦਾ ਵਾ ਬਾਈ?
ਹਾਂ, ਚੱਲਦਾ ਬਈ।
ਧਾਰਾਂ ਆਉਂਦੀਆਂ ਕਿ ਕਿਵੇਂ?
ਨਹੀਂ, ਜੇ ਕੱਢਾਂਗੇ ਤਾਂ ਹੁੰਦੀਆਂ ਨਹੀਂ, ਨਹੀਂ ਚੱਲਦਾ ਗਾ।
ਨਹੀਂ ਤਾਂ ਨਹੀਂ ਚੱਲਦਾ।
ਹਾਂ।
ਵੀ ਮੰਨ ਲਓ ਕਹਿਣ ਤੋਂ ਭਾਵ ਵੱਟਾ ਹੈਗਾ ਪਰ ਚੱਲਦਾ ਨਹੀਂ।
ਹਾਂ।
ਹੂੰ, ਝੋਟੀ ਕਿੱਡੀ ਚੰਗੀ ਸੀ ਯਾਰ ਹਨਾ।
ਹਾਂਜੀ।
ਹੂੰ, ਕਿੰਨੇ ਦਾ ਬਾਈ ਇਹ?
ਇਹਦਾ ਮੁੱਲ ਵੀ ਅਠਾਸੀ ਜਾਂ ਪਚਾਸੀ ਹਜ਼ਾਰ, ਸੌ ਕਿਲੋਮੀਟਰ ਬਾਅਦ।
ਐਨ ਕਰ ਇਹਦਾ ਤਾਂ ਜਾਇਜ਼ ਕਰਦੇ ਥੋੜਾ ਜਿਹਾ ਯਾਰ।
ਹਜ਼ਾਰ ਹੋਰ ਛੋਟ ਕਰ।
ਕਿੰਨੀ? ਚੁਰਾਸੀ ਚ?
ਚੁਰਾਸੀ ਹਜ਼ਾਰ ਚ ਪਹੁੰਚ ਕਰਦਾ।
ਠੀਕ ਆ ਬਾਈ, ਲੈ ਮਿੱਤਰੋ, ਕੱਟੀ ਬਹੁਤ ਦਾਣੇਦਾਰ ਆ ਹਨਾ।
ਹਾਂ।
ਹੂੰ, ਸਰਾਖ ਹੀ ਮਾਰ ਗਿਆ ਨਹੀਂ ਤਾਂ ਕੱਟੀ ਦਾ ਨਹੀਂ ਕੋਈ ਨਹੀਂ ਹਨਾ।
ਬਹੁਤ ਚੰਗੀ ਕੱਟੀ।
ਹੂੰ, ਵੇਖ ਲਾ ਹਨਾ, ਕਈ ਵਾਰੀ ਐ ਚੱਕਰ ਪੈ ਜਾਂਦਾ ਗੱਭਣ ਲੈ ਕੇ ਹਨਾ। ਇਹ ਗੱਭਣ ਹੀ ਲਈ ਸੀ ਬਾਈ ਹੈ?
ਹੂੰ। ਨਹੀਂ ਬਾਈ, ਸੂਈ ਸਵਾਈ।
ਸੂਈ ਸਵਾਈ, ਠੀਕ ਆ। ਅੱਛਾ ਪਰਲੀ ਬਾਈ?
ਉਹ ਨਹੀਂ, ਉਹ ਘਰ ਦੀ ਵੈੜ ਹੈ ਜੀ।
ਅੱਛਾ, ਉਹ ਕਰ ਚਾਰ ਹੀ ਆ, ਚਾਰ ਹੀ ਆ ਫਿਰ।
ਹਾਂ, ਚਾਰ ਨਾ ਕੀ।
ਠੀਕ ਹੈ, ਨੰਬਰ ਕਿਹੜੇ ਤੇ ਗੱਲ ਕਰੀਏ ਫਿਰ?
ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ।
ਹੂੰ ਇੱਕ ਵਾਰੀ ਹੋਰ ਆਉਣ।
ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ।
ਹਾਂ, ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਹੈਗਾ ਜਿਹੜਾ ਵੱਡਾ ਘਰ ਛੋਟਾ ਘਰ ਤੇ ਘੈਂਟ ਜੰਟੇ ਬਾਈ ਕੇ ਘਰੋਂ ਵੀਡੀਓ ਕਵਰ ਕੀਤੀ। ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ।